ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਅਲਸੀ ਦੀਆਂ ਪਿੰਨੀਆਂ ਬਣਾਉਣ। ਉਹਦੇ ਵਾਸਤੇ ਜਿਹੜੀ ਆਪਾਂ ਸਮੱਗਰੀ ਲਈ ਆ ਉਹ ਦੱਸ ਦਿੰਨੇ ਆ। ਅੱਧਾ ਕਿਲੋ ਲੈ ਲਈ ਆਪਾਂ ਅਲਸੀ, ਸਾਢੇ ਸੱਤ ਸੌ ਗ੍ਰਾਮ ਲਿਆ ਆਪਾਂ ਆਟਾ, ਇਹਨੂੰ ਆਪਾਂ ਛਾਣ ਲਿਆ। ਚਾਰ ਸੌ ਗ੍ਰਾਮ ਚੀਨੀ ਲੈ ਲਈ ਆ, ਕੁਛ ਆਪਾਂ ਲੈ ਲਈ ਮੂੰਗਫਲੀ, ਇਹਨੂੰ ਰੋਸਟ ਕਰ ਲਿਆ, ਤੇ ਥੋੜ੍ਹੀ ਜਿਹੀ ਆਪਾਂ ਲੈ ਲਈ ਆ ਸੌਗੀ। ਤੇ ਇੰਨੀ ਸਮੱਗਰੀ ਦੇ ਵਿੱਚ ਆਪਾਂ ਛੇ ਸੌ ਗ੍ਰਾਮ ਜਿਹੜਾ ਉਹ ਪਾਣੀ ਪਾਉਣਾ ਆ ਚਾਸ਼ਨੀ ਵਾਸਤੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਅਲਸੀ ਆ ਉਹਨੂੰ ਭੁੰਨਣ ਵਾਸਤੇ ਰੱਖ ਦਿੰਨੇ ਆ। ਸਾਫ਼ ਕਰ ਲਈ ਆ ਮੈਂ ਇਹ। ਇਹਨੂੰ ਭੁੰਨ ਕੇ ਆਪਾਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਾਂਗੇ, ਉਸ ਤੋਂ ਬਾਅਦ ਅੱਗੇ ਆਪਾਂ ਵੀਡੀਓ ਕਰਦੇ ਆ। ਅਲਸੀ ਆਪਾਂ ਭੁੰਨ ਲਈ ਆ, ਭੁੰਨ ਕੇ ਆਪਾਂ ਗ੍ਰਾਈਂਡ ਕਰ ਲਈ ਆ। ਜ਼ਿਆਦਾ ਆਪਾਂ ਇਹਨੂੰ ਬਰੀਕ ਨਹੀਂ ਕਰਨਾ, ਥੋੜ੍ਹੀ ਇਸ ਤਰ੍ਹਾਂ ਰੱਖਣੀ ਆ ਮੋਟੀ ਮੋਟੀ, ਕਿਉਂਕਿ ਜੇ ਜ਼ਿਆਦਾ ਬਰੀਕ ਕਰਾਂਗੇ ਤਾਂ ਮੂੰਹ ਦੇ ਵਿੱਚ ਬਾਅਦ 'ਚ ਜੰਮਦੀ ਜਿਹੀ ਰਹਿੰਦੀ ਹੈ। ਇਸ ਕਰਕੇ ਥੋੜ੍ਹੀ ਦਰਦਰੀ ਜਿਹੀ ਮੈਂ ਪੀਸ ਲਈ ਆ ਇਹ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਕੜਾਹੀ ਦੇ ਵਿੱਚ ਜਿਹੜਾ ਘਿਓ ਪਾਵਾਂਗੇ ਆਟਾ ਭੁੰਨਣ ਵਾਸਤੇ। ਦੇਸੀ ਘਿਓ ਪਾ ਰਹੀ ਹਾਂ ਮੈਂ, ਤੁਸੀਂ ਆਪਦੀ ਮਰਜ਼ੀ ਦੇ ਨਾਲ ਰਿਫਾਈਂਡ ਵੀ ਪਾ ਸਕਦੇ ਹੋ, ਡਾਲਡਾ ਘਿਓ ਵੀ ਪਾ ਸਕਦੇ ਹੋ। ਸਾਢੇ ਸੱਤ ਸੌ ਗ੍ਰਾਮ ਆਟੇ ਦੇ ਵਿੱਚ ਲਗਭਗ ਜਿਹੜਾ ਅੱਧਾ ਕਿਲੋ ਕਰੀਬ ਘਿਓ ਪੈ ਜਾਣਾ। ਅੱਧਾ ਕਿਲੋ ਆਪਾਂ ਘਿਓ ਪਾ ਲਿਆ ਵਾ, ਇੱਕ ਸਾਢੇ ਸੱਤ ਸੌ ਗ੍ਰਾਮ ਆਟਾ ਵਾ। ਜੇ ਥੋੜ੍ਹਾ ਲੱਗੂਗਾ ਤਾਂ ਥੋੜ੍ਹਾ ਬਾਅਦ ਵਿੱਚ ਵੀ ਆਪਾਂ ਐਡ ਕਰ ਸਕਦੇ ਹਾਂ। ਇਹਨੂੰ ਗਰਮ ਕਰ ਘਿਓ ਆਪਣਾ ਗਰਮ ਹੋ ਗਿਆ ਵਾ। ਇਹਦੇ ਵਿੱਚ ਹੁਣ ਆਪਾਂ ਜਿਹੜਾ ਆਟਾ ਉਹਨੂੰ ਬਿਲਕੁਲ ਧਿਆਨ ਦੇ ਨਾਲ ਪਾਉਣਾ, ਛਿੱਟੇ ਨਾ ਪੈਣ ਉੱਪਰ। ਡਲੀਆਂ ਨਹੀਂ ਵੱਜਣ ਦੇਣੀਆਂ, ਨਾਲੋਂ ਨਾਲ ਇਸ ਤਰ੍ਹਾਂ ਡਲੀਆਂ ਨੂੰ ਜਿਹੜਾ ਆ ਉਹਨੂੰ ਆਪਾਂ ਨਾ ਬਰੀਕ ਕਰੀ ਜਾਣਾ। ਜੇ ਡਲੀਆਂ ਵੱਜ ਗਈਆਂ ਆਟਾ ਵਿੱਚੋਂ ਕੱਚਾ ਰਹਿ ਜਾਣਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਘਿਓ ਹੋਰ ਐਡ ਕਰਾਂਗੇ, ਥੋੜ੍ਹਾ ਡਰਾਈ ਲੱਗ ਰਿਹਾ ਮੈਨੂੰ, ਤੇ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਵੀ ਭੁੰਨਣਾ ਚਾਹੋ ਤਾਂ ਭੁੰਨ ਸਕਦੇ ਹੋ। ਵੈਸੇ ਮੈਂ ਥੋੜ੍ਹਾ ਜਿਹਾ ਪਾਉਂਗੀ ਹੋਰ ਘਿਓ।
ਆਟਾ ਭੁੰਨਦਿਆਂ ਨੂੰ ਆਪਾਂ ਨੂੰ ਸੱਤ ਅੱਠ ਮਿੰਟ ਦੇ ਕਰੀਬ ਹੋ ਗਏ ਆ। ਬਿਲਕੁਲ ਹੌਲੀ ਸੇਕ ਤੇ ਆਪਾਂ ਇਹਨੂੰ ਭੁੰਨ ਰਹੇ ਆ, ਤਾਂ ਕਿ ਜਿਹੜਾ ਥੱਲੇ ਉਹ ਜਲੇ ਨਾ, ਕਿਉਂਕਿ ਜਿਹੜੀ ਕੜਾਹੀ ਆ ਉਹ ਵੀ ਮੈਂ ਅੱਜ ਲੋਹੇ ਦੀ ਲਈ ਆ ਤੇ ਥੱਲੇ ਲੱਗਦਾ ਥੋੜ੍ਹਾ। ਬਿਲਕੁਲ ਹੌਲੀ ਹੌਲੀ ਆਪਾਂ ਇਹਨੂੰ ਭੁੰਨਦੇ ਆ। ਦੋ ਕੁ ਮਿੰਟ ਹੋਰ ਕਰਾਂਗੇ, ਥੋੜ੍ਹਾ ਜਿਹਾ ਬਰਾਊਨ ਹੋ ਜਾਵੇ। ਜਦੋਂ ਮਹਿਕ ਆਉਣ ਲੱਗ ਗਿਆ, ਬਸ ਸਮਝੋ ਕਿ ਉਦੋਂ ਇਹ ਭੁੱਜ ਕੇ ਤਿਆਰ ਹੋ ਗਿਆ। ਆਟਾ ਆਪਣਾ ਭੁੱਜ ਕੇ ਤਿਆਰ ਹੋ ਗਿਆ ਬਿਲਕੁਲ। ਤੇ ਹੁਣ ਆਪਾਂ ਇਹਦੇ ਪਾਣੀ ਰੱਖ ਦਾਂਗੇ ਚਾਸ਼ਨੀ ਵਾਸਤੇ, ਤੇ ਇਹਦੇ ਵਿੱਚ ਹੀ ਆਪਾਂ ਜਿਹੜਾ ਵਾ ਅਲਸੀ ਦਾ ਆਟਾ ਇਹ ਵੀ ਇਹਦੇ ਵਿੱਚ ਮਿਕਸ ਕਰ ਦਿੰਨੇ ਆ, ਤੇ ਨਾਲ ਹੀ ਜਿਹੜਾ ਆਪਾਂ ਮੂੰਗਫਲੀ ਲਈ ਸੀ ਤੇ ਕੁਛ ਆਪਾਂ ਲਏ ਸੀਗੇ ਪਿਸਤਾ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕਰ ਦਿੰਨੇ ਹੁਣ। ਚੀਨੀ ਪਾ ਦੇਣ ਲੱਗੀ ਮੈਂ ਚਾਸ਼ਨੀ ਵਾਸਤੇ, ਨਾਲ ਹੀ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰ ਦੇਣ ਲੱਗੀ, ਇੱਕ ਥਾਂ ਰਲਾ ਕੇ ਰੱਖ ਲਈਏ ਤੇ ਚਾਸ਼ਨੀ ਜਦ ਤੱਕ ਆਪਣੀ ਇਹ ਤਿਆਰ ਹੋ ਜਾਣੀ ਆ। ਅਲਸੀ ਵੀ ਇਹਦੇ ਵਿੱਚ ਹੀ ਰਲਾ ਦੇਣੀ ਸਾਰੀ। ਇਹਦੀਆਂ ਜਿਹੜੀਆਂ ਡਲੀਆਂ ਵਾ ਬਿਲਕੁਲ ਮੈਸ਼ ਕਰ ਦੇਣੀਆਂ, ਡਲੀ ਨਾ ਵਿੱਚ ਕੋਈ ਵੀ ਰਵੇ। ਚਾਸ਼ਨੀ ਆਪਣੀ ਬਣਦੀ ਨੂੰ ਦਸ ਮਿੰਟ ਹੋ ਗਏ ਆ, ਪਰ ਹਲੇ ਚਾਸ਼ਨੀ ਤਿਆਰ ਨਹੀਂ ਹੋਈ। ਇਸ ਤਰ੍ਹਾਂ ਪਾਣੀ ਦੇ ਵਿੱਚ ਪਾਉਣ ਦੇ ਨਾਲ ਦੇਖੋ ਬਿਲਕੁਲ ਨਾ ਘੁਲ ਰਹੀ ਆ ਵਿੱਚ ਹਲੇ। ਨੀਚੇ ਜਾ ਕੇ ਜਾ ਕੇ ਜਦੋਂ ਬੈਠ ਜਾਊਗੀ ਇਹਦੀ ਬੂੰਦ, ਉਦੋਂ ਸਮਝੋ ਕਿ ਚਾਸ਼ਨੀ ਜਿਹੜੀ ਉਹ ਤਿਆਰ ਹੋ ਗਈ ਆ। ਜਿਹੜੀ ਬੂੰਦ ਪਾਉਂਦੇ ਆ ਉਹ ਥੱਲੇ ਜਾ ਕੇ ਬੈਠਣੀ ਚਾਹੀਦੀ ਆ ਖੰਡ ਦੀ, ਇਸ ਤਰ੍ਹਾਂ ਖੁਰਨੀ ਨਹੀਂ ਚਾਹੀਦੀ, ਹਲੇ ਖੁਰ ਰਹੀ ਆ ਇਹ। ਚਾਸ਼ਨੀ ਆਪਣੀ ਬਣ ਕੇ ਲਗਭਗ ਤਿਆਰ ਹੋ ਗਈ। ਦੇਖੋ ਇਸ ਤਰ੍ਹਾਂ ਤੁਪਕਾ ਤੁਪਕਾ ਇਹਦਾ ਲੱਗ ਗਿਆ ਡਿੱਗਣ, ਅਟਕ ਅਟਕ ਕੇ ਡਿੱਗਦੀ ਪਈ ਆ ਇਹ ਹੁਣ, ਮਤਲਬ ਤਾਰ ਬਣ ਰਹੀ ਆ। ਤੇ ਜੇ ਆਪਾਂ ਇਹਦੇ ਵਿੱਚ ਇਹਨੂੰ ਸਿੱਟਦੇ ਆ ਤਾਂ ਉਹ ਦੇਖੋ ਨੀਚੇ ਜਾ ਕੇ ਬੈਠ ਰਹੀ ਆ। ਹੁਣ ਇਹ ਬਿਲਕੁਲ ਤਿਆਰ ਹੋ ਗਈ ਆ ਹੁਣ।
ਬਿਲਕੁਲ ਆਪਣੀ ਪਿੰਨੀਆਂ ਵੱਟਣ ਵਾਸਤੇ ਸਹੀ ਹੋ ਜਾਣੀ ਆ। ਬਸ ਇੱਕ ਦੋ ਮਿੰਟ ਹਿਲਾਉਣ ਦੇ ਨਾਲ ਹੀ ਠੰਡੀ ਹੋ ਕੇ ਤੇ ਜਿਹੜੀ ਆਪਣੀ ਚਾਸ਼ਨੀ ਸੀਗੀ ਉਹਨੇ ਜੰਮ ਜਾਣਾ ਤੇ ਪਿੰਨੀਆਂ ਵੱਟਣ ਯੋਗ ਬਿਲਕੁਲ ਸਹੀ ਆਈ ਆ। ਮਤਲਬ ਜਾਂ ਤਾਂ ਨਾ ਜ਼ਿਆਦਾ ਟਾਈਟ ਆ ਤੇ ਨਾ ਹੀ ਜ਼ਿਆਦਾ ਢਿੱਲਾ ਰਿਹਾ ਆ। ਬਸ ਹੁਣ ਆਪਾਂ ਇਹਦੀਆਂ ਫਟਾਫਟ ਨਾਲ ਪਿੰਨੀਆਂ ਵੱਟ ਦਾਂਗੇ, ਕਿਉਂਕਿ ਜ਼ਿਆਦਾ ਦੇਰ ਰੱਖਾਂਗੇ ਤੇ ਇਹਨੇ ਡਰਾਈ ਹੋ ਜਾਣਾ। ਆਹ ਦੇਖੋ, ਆਪਾਂ ਬਿਲਕੁਲ ਇਹਨੂੰ ਮਿਕਸ ਕਰ ਲਿਆ ਆ ਤੇ ਆਪਣੀ ਜਿਹੜੀ ਚਾਸ਼ਨੀ ਆ ਬਿਲਕੁਲ ਸਹੀ ਆਈ ਆ। ਜਿੰਨਾ ਵੀ ਆਪਾਂ ਤੁਹਾਨੂੰ ਸਾਰਾ ਤਰੀਕਾ ਦੱਸਿਆ ਆ, ਇਹ ਬਹੁਤ ਪੁਰਾਣਾ ਤਰੀਕਾ ਆ, ਆਪਾਂ ਇਸੇ ਤਰ੍ਹਾਂ ਹੀ ਬਣਾ ਰਹੇ ਆ ਇੰਨੀ ਮਾਤਰਾ ਲੈ ਕੇ ਅਲਸੀ ਦੀ। ਜੇ ਤੁਸੀਂ ਡਬਲ ਬਣਾਉਣੀ ਆ ਤਾਂ ਸਾਰੀਆਂ ਚੀਜ਼ਾਂ ਇਸ ਤੋਂ ਡਬਲ ਕਰ ਲਓ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਆ ਉਹ ਵੱਟ ਦਾਂਗੇ। ਬਿਲਕੁਲ ਸਹੀ ਆ, ਨਾ ਤਾਂ ਜ਼ਿਆਦਾ ਢਿੱਲੀਆਂ ਕਹਿ ਸਕਦੇ ਆ, ਨਾ ਜ਼ਿਆਦੀਆਂ ਹਾਰਡ ਆ। ਤੇ ਜਦੋਂ ਆਪਾਂ ਇਹਨਾਂ ਨੂੰ ਸੁੱਕ ਗਈਆਂ ਤੇ ਬਿਲਕੁਲ ਵਧੀਆ ਹੋ ਜਾਣੀਆਂ। ਹੁਣ ਮੈਂ ਸਾਰੀਆਂ ਪਿੰਨੀਆਂ ਵੱਟ ਲਾਂ ਤੇ ਫਿਰ ਤੁਹਾਨੂੰ ਦਿਖਾਨੀ ਅੱਗੇ। ਪਿੰਨੀਆਂ ਬਣਾ ਕੇ ਆਪਣੀਆਂ ਹੋ ਗਈਆਂ ਤਿਆਰ ਸਾਰੀਆਂ। ਜਿੰਨੀ ਵੀ ਆਪਾਂ ਇਹਦੇ ਵਿੱਚ ਸਮੱਗਰੀ ਪਾਈ ਸੀਗੀ ਉਹ ਬਿਲਕੁਲ ਸਾਰੀ ਸਹੀ ਆਈ ਆ, ਨਾ ਤਾਂ ਇਹ ਜ਼ਿਆਦੀਆਂ ਹਾਰਡ ਹੀ ਹੋਈਆਂ, ਕਿਉਂਕਿ ਹਜੇ ਹੁਣੇ ਗਰਮ ਗਰਮ ਹੀ ਆ, ਇਸ ਕਰਕੇ ਹਜੇ ਤਾਂ ਇਸੇ ਤਰ੍ਹਾਂ ਇਹ ਟੁੱਟ ਰਹੀਆਂ ਆ। ਸਵੇਰ ਤੱਕ ਇਹ ਬਿਲਕੁਲ ਸਹੀ ਹੋ ਜਾਣੀਆਂ, ਜਿਸ ਤਰ੍ਹਾਂ ਖਾਣ ਯੋਗ ਹੋ ਜਾਣੀਆਂ, ਨਾ ਜ਼ਿਆਦਾ ਹਾਰਡ ਰਹਿਣੀਆਂ ਤੇ ਨਾ ਜ਼ਿਆਦਾ ਹੀ ਇਹ ਢਿੱਲੀਆਂ ਰਹਿਣੀਆਂ। ਤੇ ਤੁਸੀਂ ਵੀ ਇੰਨੀ ਸਮੱਗਰੀ ਪਾ ਕੇ ਇੱਕ ਵਾਰੀ ਪਿੰਨੀਆਂ ਟਰਾਈ ਜ਼ਰੂਰ ਕਰੋ ਇਸ ਤਰ੍ਹਾਂ। ਇਹਦੇ ਵਿੱਚ ਮੈਂ ਲਈ ਸੀ ਸਾਢੇ ਸੱਤ ਸੌ ਗ੍ਰਾਮ ਲਿਆ ਸੀ ਆਟਾ ਤੇ ਅੱਧਾ ਕਿਲੋ ਮੈਂ ਲਈ ਸੀ ਅਲਸੀ, ਤੇ ਜਿਹੜਾ ਡਰਾਈ ਫਰੂਟ ਪਾਣੇ ਉਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਚਾਰ ਸੌ ਗ੍ਰਾਮ ਮੈਂ ਲਈ ਸੀ ਚੀਨੀ ਤੇ ਅੱਠ ਸੌ ਗ੍ਰਾਮ ਮੈਂ ਲਿਆ ਸੀ ਪਾਣੀ। ਤੇ ਜਿਹੜੀ ਚਾਸ਼ਨੀ ਆ ਉਹਨੂੰ ਬਣਾਉਣ ਦਾ ਜਿਹੜਾ ਤਰੀਕਾ ਆ ਵੀ ਮਤਲਬ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਤੁਸੀਂ ਪਾ ਕੇ ਦੇਖ ਲਓ, ਜਦੋਂ ਥੋੜ੍ਹੀ ਜਿਹੀ ਥੱਲੇ ਬੂੰਦ ਆਪਾਂ ਟਪਕਾਉਂਦੇ ਹਾਂ ਤਾਂ ਥੋੜ੍ਹੀ ਜਿਹੀ ਥੱਲੇ ਡਿ ਜੰਮਣੀ ਚਾਹੀਦੀ ਆ, ਮਤਲਬ ਬਹੁਤ ਜ਼ਿਆਦਾ ਨਾ ਜੰਮੇ, ਮਾੜੀ ਜਿਹੀ ਜੰਮਣ ਲੱਗ ਜਾਏ ਤਾਂ ਉਦੋਂ ਤੁਸੀਂ ਜਿਹੜਾ ਵਾ ਆਪਣੇ ਵਿੱਚ ਜਿਹੜੀ ਆ ਅਲਸੀ ਦਾ ਬਣਾਇਆ ਹੋਇਆ ਸਾਰਾ ਸਮਾਨ ਆ ਉਹ ਤੁਸੀਂ ਪਾ ਦਿਓ। ਤੇ ਇਸ ਤਰ੍ਹਾਂ ਬਹੁਤ ਵਧੀਆ ਪਿੰਨੀਆਂ ਬਣਦੀਆਂ ਆ। ਤੇ ਤੁਸੀਂ ਵੀ ਘਰੇ ਟਰਾਈ ਕਰੋ ਤੇ ਠੰਡ ਦੇ ਵਿੱਚ ਖਾਓ ਤੇ ਆਪਣੀ ਫੈਮਿਲੀ ਨੂੰ ਵੀ ਖਵਾਓ। ਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।